ਤਾਂ ਸਵੇਰੇ ਪਠਾਨਕੋਟ ਦੇ ਵਿੱਚ ਡਰੋਨ ਗਤੀਵਿਧੀ ਦੇਖਣ ਨੂੰ ਮਿਲੀ ਹੈ ਤੇ ਏਅਰਬੇਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਏਅਰਬੇਸ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੇ ਮਾਜਰਾ ਵਿੱਚ ਯੂਏਵੀ ਨੂੰ ਮਾਰ ਸੁੱਟਿਆ ਹੈ ਤੇ ਰੱਖਿਆ ਪ੍ਰਣਾਲੀ ਅਤੇ ਫੌਜ ਨੇ ਇਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ।
ਮੇਰਾ ਨਾਮ ਮੁਖਤਿਆਰ ਸਿੰਘ।
ਕੀ ਹੋਇਆ ਸੀ?
ਸਾਡੇ ਸਵੇਰੇ ਡਰੋਨ ਆਇਆ ਸੀ ਪਾਕਿਸਤਾਨ ਤੋਂ ਤੇ ਉਹਦਾ ਜਿਹੜਾ ਵੀ ਸਾਡੇ ਏਅਰਫੋਰਸ ਨੇ ਜਵਾਬ ਦਿੱਤਾ, ਉਹ ਇੱਥੇ ਬਲਾਸਟ ਹੋ ਗਏ ਤੇ ਸਾਡੇ ਇੱਥੇ ਪਿੰਡ ਮਸੀਤ ਆ ਤੇ ਉਹਦੇ ਲਾਗੇ ਪਿਆ। ਹਾਂਜੀ, ਪੂਰਾ ਨਸ਼ਟ ਹੋ ਗਿਆ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਕੋਈ 4, 4:30 ਵਜੇ ਦੀ ਗੱਲ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ।
ANB news ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਲਗਾਤਾਰ ਭਾਰਤ ਅਤੇ ਪਾਕਿਸਤਾਨ ਵੱਲੋਂ ਜਿਹੜਾ ਉਹ ਤਣਾਅਪੂਰਨ ਜਿਹੜਾ ਜੰਗ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ, ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਕੱਲ ਰਾਤ 4 ਵਜੇ ਤੋਂ ਜਿਹੜਾ 7 ਵਜੇ ਤੱਕ ਜਿਹੜੇ ਧਮਾਕਿਆਂ ਦੀ ਆਵਾਜ਼ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈਗੀ ਆ, ਔਰ ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਇਹੀ ਅਪੀਲ ਕੀਤੀ ਜਾ ਰਹੀ ਆ ਕਿ ਕਿਸੇ ਵੀ ਅਫਵਾਹ ਨੂੰ ਜਿਹੜਾ ਉਹ ਨਾ ਉਡਾਇਆ ਜਾਵੇ ਔਰ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਰਹਿਣ ਦੀ ਜਿਹੜੀ ਆ ਅਪੀਲ ਕੀਤੀ ਜਾ ਰਹੀ ਆ। ਔਰ ਨਵੀਂ ਅਪਡੇਟ ਜਿਹੜੀ ਆ ਉਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਏਅਰ ਬੇਸ ਦੇ ਜਿਹੜਾ ਪਿੱਛੇ ਇੱਕ ਤੜਕੇ ਸਾਰ ਜਿਹੜਾ ਇੱਕ ਡਰੋਨ ਔਰ ਇੱਕ ਮਿਜ਼ਾਈਲ ਜਿਹੜੀ ਆ ਏਅਰ ਸਿਸਟਮ ਹੈਗਾ ਉਸ ਦੇ ਨਾਲ ਜਿਹੜਾ ਉਹਨੂੰ ਨਿਊਟਰਲਾਈਜ਼ ਜਿਹੜਾ ਕੀਤਾ ਗਿਆ ਹੈਗਾ, ਔਰ ਭਾਰੀ ਜਿਹੜਾ ਸੁਰੱਖਿਆ ਬਲ ਉੱਥੇ ਜਿਹੜਾ ਤੈਨਾਤ ਹੈਗਾ। ਉਹ ਵੀ ਪ੍ਰਸ਼ਾਸਨ ਵੱਲੋਂ ਵੀ ਕਿ ਆਪਣੇ ਘਰਾਂ ਦੇ ਵਿੱਚ ਹੀ ਜਿਹੜਾ ਉਹ ਰਿਹਾ ਜਾਵੇ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨੂੰ ਜਿਹੜੀ ਆ ਉਹ ਨਾ ਵਾਪਰ ਸਕੇ। ਪਠਾਨਕੋਟ ਤੋਂ ANB news ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।